ਸਰ, ਵਾਰ-ਵਾਰ ਇੱਕੋ ਹੀ ਗੱਲ ਨੂੰ ਰਿਪੀਟ ਕਰਾਈ ਜਾਂਦੇ, ਜਿਵੇਂ ਉਹਨਾਂ ਨੂੰ ਕਿਸੇ ਨੇ ਸਮਝਾ ਕੇ ਭੇਜਿਆ ਹੁੰਦਾ ਗਾ ਵੀ ਤੁਸੀਂ ਉਹਨਾਂ ਦੇ ਘਰ ਦੇ ਮੂਹਰੇ ਕਿਉਂ ਪਹੁੰਚੇ ਸੀ, ਕੀ ਤੁਹਾਨੂੰ ਜ਼ਰੂਰਤ ਪੈ ਗਈ ਸੀ ਸੜਕ ਤਾਈਂ। ਸਾਰੇ ਪਿੰਡ ਵਾਲਿਆਂ ਨੇ ਮੇਰੇ ਵੱਲੋਂ ਵੀ ਉਹਨਾਂ ਨੂੰ ਸਮਝਾਇਆ ਗਿਆ ਪਹਿਲਾਂ ਵੀ ਐਂ ਇਸ ਤਕਾ ਕਰਕੇ ਵੀ ਖਾਲੀ ਦਾ ਮਸਲਾ ਸੀ, ਵੀ ਉਹਨੂੰ ਦਿਖਾਉਂਦੇ ਸੀ ਮੀਡੀਆ ਵਾਲੇ ਤੇ ਵੀ ਉਹਨਾਂ ਦੇ ਕੈਮਰੇ ਤੱਕ ਤੋੜ ਦਿੱਤੇ ਗਏ। ਤੇ ਉਹ ਸਾਰੇ ਪਿੰਡ ਵਾਲਿਆਂ ਨੇ ਵੀ ਸਮਝਾਇਆ ਤੇ ਉਹ ਗੱਲ ਨੂੰ ਤਾਂ ਉਹ ਸਮਝ ਹੀ ਨਹੀਂ ਰਹੇ ਸੀ, ਜਿਵੇਂ ਉਹਨਾਂ ਨੂੰ ਪਹਿਲਾਂ ਤੋਂ ਹੀ ਕਿਸੇ ਨੇ ਸਮਝਾ ਕੇ ਭੇਜਿਆ ਹੁੰਦਾ ਗਾ। ਤੇ ਹੁਣ ਵੀ ਉਹ ਮੌਕਾ ਦੇਖ ਕੇ ਆ ਕੇ ਵੀ ਉਸੇ ਗੱਲ ਨੂੰ ਫੇਰ ਰਿਪੀਟ ਕਰਨ ਲੱਗੇ। ਸਾਨੂੰ ਤਾਂ ਲੱਗਦਾ ਨਹੀਂ ਵੀ ਸਾਡੇ ਮੁੱਦੇ ਤੇ ਕੋਈ ਉਹ ਕਰਨਗੇ। ਵੈਸੇ ਤਾਂ ਸਾਨੂੰ ਭਰੋਸਾ ਮਾੜਾ ਮੋਟਾ ਤਾਂ ਕਹਿੰਦੇ ਆ, ਬਸ ਸਾਨੂੰ ਲੱਗਦਾ ਨਹੀਂ ਵੀ ਕੁਝ ਕਰਨਗੇ ਉਹ। ਬਸ ਅਸੀਂ ਤਾਂ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਰੱਖਦੇ ਆ ਵੀ ਉਹਨਾਂ ਦੀ ਗ੍ਰਿਫਤਾਰੀ ਪੈ ਜਾਏ ਤੇ ਖਾਲੀ ਦੇ ਮਸਲੇ ਨੂੰ ਸੁਲਝਾਇਆ ਜਾਵੇ, ਜਿੱਧਰ ਦੀ ਖਾਲਾ ਬਣਿਆ ਵੈਸੇ ਉੱਧਰ ਦੀ ਖਾਲਾ ਬਣਾਇਆ ਜਾਵੇ। ਉਹਨਾਂ ਦੇ ਦਿਮਾਗ 'ਚ ਆ ਹੀ ਨਹੀਂ ਸੀ ਰਿਹਾ ਸਾਰਾ, ਉਹੀ ਤਾਂ ਤੁਹਾਨੂੰ ਅਸੀਂ ਸਮਝਾ ਰਹੇ ਹਾਂ। ਅਸੀਂ ਬਾਰ-ਬਾਰ ਪਿੰਡ ਵਾਲੇ ਵੀ ਰਿਪੀਟ ਕਰਾਈ ਜਾਂਦੇ ਆ ਤੇ ਮੇਰੇ ਵੱਲੋਂ ਵੀ ਰਿਪੀਟ ਕਰਵਾਇਆ ਜਾਂਦਾ, ਤੇ ਪਰ ਉਹਨਾਂ ਦੇ ਸਮਝ 'ਚ ਧਿਆਨ 'ਚ ਆ ਹੀ ਨਹੀਂ ਰਹੀ ਉਹ ਗੱਲ।
ਹਾਂਜੀ, ਨਕਸ਼ੇ ਦੇ ਹਿਸਾਬ ਨਾਲ ਤੁਸੀਂ ਕੱਢ ਦਿਓ। ਪੰਚਾਇਤ ਨੂੰ ਤਾਂ ਐਵੇਂ ਵਿੱਚ ਤੁਸੀਂ ਭਚੇਲੇ 'ਚ ਫਸਾਇਆ। ਨਕਸ਼ੇ ਦੇ ਹਿਸਾਬ ਨਾਲ ਕੱਢੋ, ਜਿੱਧਰ ਨਕਸ਼ਾ ਆਉਂਦਾ ਉਧਰ ਕੱਢ ਦਿਓ ਤੁਸੀਂ। ਪੰਚਾਇਤ ਤਾਂ ਅੱਗੇ ਹੀ ਕੁੱਟਾਂ ਵੱਟਾਂ ਖਾ ਕੇ ਹੈਰਾਨ ਹੋਈ ਬੈਠੀ, ਹੁਣ ਦੁਬਾਰੇ ਫੇਰ ਤੁਸੀਂ ਪੰਚਾਇਤ ਨੂੰ ਮੂਹਰੇ ਕਰੀ ਜਾਂਦੇ ਹੋ ਵੀ ਕੁੱਟਾਂ ਖਾਣ ਨੂੰ ਤੁਸੀਂ ਮੂਹਰੇ ਹੋ ਗਏ। ਜਿੱਧਰ ਦੀ ਨਿਕਲਦਾ ਖਾਲਾ, ਭਾਵੇਂ ਇੱਧਰ ਦੀ ਨਿਕਲਦਾ, ਭਾਵੇਂ ਉੱਧਰ ਦੀ ਨਿਕਲਦਾ, ਨਿਕਲ ਜੇ।
ਉਹਨਾਂ ਬੰਦਿਆਂ ਦੀ ਗ੍ਰਿਫਤਾਰੀ ਹੋ ਜੇ, ਜਿਹੜੇ ਬੰਦਿਆਂ ਨੂੰ ਹੁਣ ਵੀ ਧਮਕੀਆਂ ਦਵਾਉਂਦੇ ਆ ਉਹਦਾ ਨੋਟਿਸ ਲਿਆ ਜਾਵੇ, ਪੁਲਿਸ ਵੈਰੀਫਾਈ ਕਰੇ ਤੇ ਉਹਦੇ ਹਿਸਾਬ ਨਾਲ ਜੋ ਹੋ ਸਕਦਾ ਇਹ ਕਾਰਵਾਈ ਕਰਵਾਓ। ਉਹਨਾਂ ਦੀ ਗ੍ਰਿਫਤਾਰੀ ਤੋਂ ਬਿਨਾਂ ਪਿੰਡ ਦੇ ਮਾਹੌਲ ਨੇ ਸ਼ਾਂਤ ਨਹੀਂ ਹੋਣਾ। ਸਾਨੂੰ ਤਾਂ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ ਠੀਕ ਆ, ਤੁਹਾਡੇ ਖਿਲਾਫ ਜਿਹੜੀ FIR ਹੋਈ ਆ, ਬੰਦੇ ਤੁਹਾਡੇ ਛੱਡੇ ਗਏ, ਇਹਦੀ ਕੈਂਸਲੇਸ਼ਨ ਹੋ ਗਈ।
ਹਾਂਜੀ,
ਅਸੀਂ ਤਾਂ ਕਹਿੰਦੇ ਆ ਵੀ 2 ਦਿਨਾਂ ਚੋਂ ਕੈਂਸਲੇਸ਼ਨ ਰਿਪੋਰਟ ਭਰਾ ਦਿਓ, ਪਰ ਜਿੰਨਾ ਚਿਰ ਕੈਂਸਲੇਸ਼ਨ ਨਹੀਂ ਹੁੰਦੀ ਉਹਨਾਂ ਚਿਰ ਤਾਂ ਤਲਵਾਰ ਲਟਕਦੀ ਹੈ ਸਾਡੇ ਤੋਂ, ਜਦੋਂ ਮਰਜ਼ੀ ਖੁੱਲ ਜੇ।
ਮਤਲਬ ਪੱਥਰ ਤਾਂ ਮਾਰੇ ਹੀ ਹੈਗੇ ਪੁਲਿਸ ਨੇ, ਉਹ ਬਾਹਰ ਵਾਲੇ ਨੇ ਮਾਰੇ ਕਿ ਅਸੀਂ ਮਾਰੇ?
ਦੇਖੋ ਜੀ, ਦੇਖੋ ਸੁਣੋ ਗੱਲ ਜੀ, ਦੇਖੋ ਹਰੇਕ ਦਾ ਅਸੀਂ ਉਹਦੇ SSP ਸਾਹਿਬ ਨੂੰ ਵੀ ਕਿਹਾ, ਹਰੇਕ ਦਾ ਆਪੋ ਆਪਣਾ ਵਰਸ਼ਨ ਆ। ਪੁਲਿਸ
ਤੁਹਾਡਾ ਕੀ ਵਰਸ਼ਨ ਹੈ? ਤੁਸੀਂ ਉੱਥੇ ਸੀਗੇ ਧਰਨੇ 'ਚ?
ਅਸੀਂ ਧਰਨੇ 'ਚ ਨਹੀਂ ਸੀਗੇ ਜੀ, ਸੀਗੇ ਜੀ।
ਤੁਸੀਂ ਸੀਗੇ?
ਉਹਨਾਂ ਨੇ ਜਦੋਂ ਦੂਜੇ ਪਾਸੋਂ ਉਹਨਾਂ ਨੇ ਕਰਤੀਆਂ ਸਾਰਾ ਕੁਝ।
ਤੁਸੀਂ ਉਹਨਾਂ ਨੂੰ ਨਹੀਂ ਬੋਲਣ ਦਿੰਦੇ, ਪਤਾ ਨਹੀਂ ਸਰਪੰਚ ਬਣਾ ਕੇ ਜਿਹੜਾ ਹੈਗਾ।
ਨਹੀਂ ਨਹੀਂ ਬੋਲ ਨਹੀਂ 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 ਦੱਸੀ
ਗੱਲ।
ਉਹ ਬਹੁਤ ਸਮਝਦਾਰ ਹੈਗੇ, ਉਹ ਘੱਟ ਬੋਲਦੇ ਹੈਗੇ ਲੇਕਿਨ ਨਾ ਬਹੁਤ ਚੰਗੀ ਸਟੇਟਮੈਂਟ ਦਿੰਦੇ ਪਏ ਹੈਗੇ।
ਜਾਂਦੇ ਆ,
ਤੁਹਾਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਹੈਗਾ ਵੀ ਉਹ ਦੱਸ ਨਹੀਂ ਪਾਣਗੇ।
ਦੱਸੀ ਜਾਂਦੇ ਆ ਸਾਰਾ ਦੱਸੀ ਨਹੀਂ ਨਹੀਂ
ਤੁਸੀਂ ਉੱਥੇ ਸੀਗੇ ਜਿੱਥੇ ਧਰਨੇ ਦੇ ਵਿੱਚ?
ਤੇ ਦੱਸੀ ਜਾਂਦੇ ਸਾਰਾ ਧਰਨੇ ਤੇ ਸੀਗੇ।
ਤੁਹਾਡਾ ਵੀ ਨਾਮ ਹੈਗਾ ਨਾ ਉਹਦੇ 'ਚ, ਪੁਲਿਸ ਨੇ ਕੱਢ ਲਿਆ
ਹਾਂਜੀ ਹਾਂਜੀ, ਹੈਗਾ FIR। ਬਹੁਤ ਚੰਗੀ ਤਰ੍ਹਾਂ ਨਾਲ ਪਵਾਇਆ ਗਿਆ। ਪੁਲਿਸ ਵੀ ਬਹੁਤ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਪਹਿਲਾਂ ਤਾਂ ਤੁਸੀਂ ਇੱਕ ਧਨਾੜ ਬੰਦੇ ਤੋਂ ਕੁੱਟਮਾਰ ਕਰਵਾ ਦਿਓ, ਮੁੜ ਕੇ FI ਚ ਨਾਂ ਵੀ ਪਵਾ ਦਿਓ, ਸਾਰੇ ਪਿੰਡ ਤੇ ਵੀ ਤੁਸੀਂ ਅੱਤਿਆਚਾਰ ਕਰਵਾ ਦਿਓ, ਉਹਨਾਂ ਗਰੀਬਾਂ ਦੇ ਘਰ ਵੀ ਬਣਵਾ ਦਿਓ।
ਜੀ। ਜੀ
ਅਸੀਂ ਧੰਨਵਾਦ ਕਰਦੇ ਹਾਂ। ਚੱਲ ਹੁਣ ਤਾਂ ਸਾਡੀ ਗੱਲ ਸੁਣਦਾ ਹੀ ਦਿੰਦੀ ਹੈ ਇੱਕ, ਹਲੇ ਤੱਕ ਵੀ ਅਸੀਂ ਭਰੋਸਾ ਹੀ ਮੰਨਦੇ ਹਾਂ।
ਹਾਂਜੀ,
ਜਿੰਨਾ ਤੱਕ ਉਹਨਾਂ ਨੂੰ ਕੋਈ ਅਗਲੀ ਕਾਰਵਾਈ ਨਹੀਂ ਉਹਨਾਂ ਤਾਈਂ ਪਾਉਂਦੇ ਨਾ, ਅਸੀਂ ਭਰੋਸਾ ਹੀ ਮੰਨਦੇ ਹਾਂ ਉਸ ਗੱਲ ਨੂੰ।
ਮਤਲਬ ਕਿ ਜਦੋਂ ਤੱਕ ਪੂਰਾ ਖਤਮ ਨਹੀਂ ਹੋ ਜਾਂਦੀ ਉਹ ਵਾਲੀ FIR ਤਾਂ ਤੱਕ ਤੁਸੀਂ
ਖਾਤਮ ਸਾਰਾ ਅਸੀਂ ਉਹੀ ਤਾਂ ਕਹਿ ਰਹੇ ਹਾਂ ਵੀ ਸਾਡੇ ਗਰੀਬ ਭਾਈਚਾਰੇ ਨੂੰ ਤਾਂ ਘਰਾਂ ਵੀ ਭੰਨੇ ਗਏ, ਉਹਨਾਂ ਨੂੰ ਚੱਕ ਕੇ ਵੀ ਦਿੱਤਾ ਗਿਆ ਸੀਗਾ ਨੂੰ। ਜਿਹੜੇ ਸਾਡੇ ਗਰੀਬਾਂ ਦੀ ਆਵਾਜ਼ ਉਠਾਈ ਉਹਦੇ ਵੀ ਧਮਕੀਆਂ ਦੇਈ ਜਾਂਦਾ ਗਮਦੂਰ ਸਿੰਘ ਪੱਪੂ, ਜੋ ਬਾਹਰ ਬੈਠਾ ਤਾਂ ਕਿਤੇ ਧਮਕੀਆਂ ਦੇਈ ਜਾਂਦਾ ਉਹਨਾਂ ਨੂੰ। ਲੋਕੀ ਸਹਿਮੇ ਹੋਏ ਵੇ ਆ। ਜਦੋਂ ਉਹ ਘੱਟੋ ਘੱਟ ਚਾਰ ਪੰਜ ਪਿਸਤੌਲ, ਰਫਲਾਂ, ਬਹੁਤ ਕੁਝ ਕੱਢੀ ਬੈਠਾ ਉਸ ਟਾਈਮ ਤੇ ਪੁਲਿਸ ਦੀ ਮੌਜੂਦਗੀ 'ਚ, ਤੇ ਇਕੱਲਾ ਬੰਦਾ ਤਾਂ ਬਹੁਤ ਕੁਝ ਹੀ ਕਰ ਸਕਦਾ।
ਉਹਦੇ ਖਿਲਾਫ ਅਸੀਂ ਗਵਾਹ ਖੜੇ ਹੋ ਰਹੇ ਹਾਂ ਕੁਝ?
ਗਵਾਹ ਸਰ, ਜਦੋਂ ਜਿਨ੍ਹਾਂ ਦੇ ਵੱਜੀਆਂ, ਫਾਇਰਿੰਗ ਵੱਜੀ ਆ, ਉਹੀ ਕਹਿ ਰਹੇ ਕਿ ਸਾਡੇ
ਨਹੀਂ, ਮਤਲਬ ਕੋਈ ਖੜੇ ਹੋ ਰਹੇ ਹੈਗੇ ਪਿੰਡ 'ਚ ਉਹਦੇ ਖਿਲਾਫ?
ਪਿੰਡ ਗਵਾਹ ਜੀ, ਸਾਰਾ ਪਿੰਡ ਗਵਾਹ ਜੀ।
ਨਹੀਂ, ਸਹਿਮੇ ਵਿੱਚ ਤਾਂ ਹੈ। ਇੱਕ ਤਾਂ ਹੁੰਦਾ ਸੀ ਇਕੱਠੇ ਗਵਾਹੀ ਦੇ ਦਾਂਗੇ ਜੀ, ਕਹਿ ਦਾਂਗੇ, ਫਿਰ ਇੱਕ ਜਾ ਕੇ ਗਵਾਹੀ ਦੇਣ ਨੂੰ ਕੋਈ ਗਿਆ ਹੈਗਾ ਗਵਾਹੀ?
ਗਵਾਹੀ ਦੇ ਦਿੱਤੀ ਸਰ, ਸਾਰਾ ਪਿੰਡ ਹੀ, ਜ਼ਿਮੀਂਦਾਰ ਵੀ ਬਹੁਤ ਸਾਡੀ ਮਦਦ ਤੇ, ਸਾਡਾ ਗਰੀਬ ਭਾਈਚਾਰਾ ਤਾਂ ਹੈ।
ਅਸੀਂ ਕਰ ਲਾਂਗੇ।
ਹਾਂਜੀ ਸਰ, ਉਹ ਬਸ ਦੋ ਤਿੰਨ ਘਰ ਹੀ ਆ ਬਸ ਉਹਨਾਂ ਦੇ।
ਸਰ ਜੀ, ਉਹ ਕਾਗਜ਼ਾਂ 'ਚ ਕੋਈ ਕਾਲਾ ਖਾਲਾ ਨਿਕਲਦਾ ਹੀ ਹੋਊਗਾ ਕਿਸੇ ਨਾ ਕਿਸੇ ਪਾਸੇ ਜੀ, ਤਾਂ ਉਧਰ ਦੀ ਕੱਢ ਦਿਓ ਤੁਸੀਂ। ਕਾਗਜ਼ਾਂ 'ਚ ਤਾਂ ਨਿਕਲਦੇ ਹੀ।
ਨੁਕਸਾਨ ਜਦੋਂ ਹੋ ਗਿਆ, ਉਦੋਂ ਫੇਰ ਪ੍ਰਸ਼ਾਸਨ ਕਹੂਗਾ ਵੀ ਅਸੀਂ ਭਾਲ ਕਰਦੇ ਹਾਂ। ਨਹੀਂ, ਕੋਸ਼ਿਸ਼ ਨਹੀਂ ਸਰ, ਕੋਸ਼ਿਸ਼ ਨਹੀਂ, ਕੋਸ਼ਿਸ਼ ਇਉਂ ਹੁੰਦੀ ਆ ਵੀ ਹਜੇ ਇਸ ਕੰਮ ਨੂੰ ਉਲਝਾਵੇਂ ਚ ਟਾਈਮ ਲੱਗੂਗਾ। ਪ੍ਰਸ਼ਾਸਨ ਦਾ ਐਡਾ ਨੁਕਸਾਨ ਹੋ ਗਿਆ, ਸਾਡੇ ਪਿੰਡ ਦਾ ਐਡਾ ਨੁਕਸਾਨ ਹੋ ਗਿਆ, ਹਜੇ ਵੀ ਪ੍ਰਸ਼ਾਸਨ ਢਿੱਲ ਵਰਤ ਰਿਹਾ, ਕਿਉਂਕਿ ਕੱਲ ਨੂੰ ਰੱਬ ਨਾ ਕਰੇ ਉਹ ਬੰਦਿਆਂ ਨੂੰ ਬਾਈ ਦੀਵੇ ਕੋਈ ਬਾਹਰ ਅੰਦਰ ਕੁਝ ਹੋ ਜੇ ਤੇ ਪ੍ਰਸ਼ਾਸਨ ਤਾਂ ਕਹੂਗਾ ਜੀ ਇਹਨਾਂ ਦੇ ਬੰਦਿਆਂ ਨੇ ਮਾਰਤਾ, ਜਾਂ ਸਾਡਾ ਕੋਈ ਉਹਨਾਂ ਨੇ ਨੁਕਸਾਨ ਤਾਂ ਪ੍ਰਸ਼ਾਸਨ ਨੇ ਕਹਿਣਾ ਵੀ ਇਹਨਾਂ ਨੇ ਨੁਕਸਾਨ ਤਾਂ ਸਾਡੇ ਪਿੰਡ ਦਾ ਹੀ ਨੁਕਸਾਨ ਹੋਣਾ, ਚਾਹੇ ਗਮਦੂਰ ਦੇ ਬੰਦੇ ਨੂੰ ਕੁਝ ਹੋ ਜੇ, ਚਾਹੇ ਸਾਡੇ ਬੰਦੇ ਨੂੰ ਕੁਝ ਹੋ ਜੇ, ਤੇ ਪ੍ਰਸ਼ਾਸਨ ਦੀ ਢਿੱਲ ਕਾਰਨ ਹੀ ਨੁਕਸਾਨ ਹੋਊਗਾ ਇਹ ਜੋ ਵੀ ਹੋਊਗਾ।
ਤੇ ਫਿਰ ਉਹ ਆਪਦੀ ਪੁਲਿਸ ਨੂੰ ਕਹਿਣ ਹੁਣ।
ਦੇਖੋ, ਪੁਲਿਸ ਨੂੰ ਵੀ ਕਰਨ ਦੇ ਲਈ ਪੂਰੇ ਸਬੂਤ ਲਿਆਣੇ ਆ, ਸਭ ਕੁਝ ਲਿਆਣੇ, ਬਹੁਤ ਸਾਰੀ
ਹਜੇ ਵੀ ਸਬੂਤ ਬਾਕੀ ਆ, ਹਜੇ ਵੀ ਸਬੂਤ ਬਾਕੀ ਆ।
ਐਮਐਲਆਰ।
ਕੋਠਿਆਂ ਤੇ
ਬਥੇਰੇ ਗਵਾਹ ਚਾਹੀਦੇ ਹੈਗੇ।
ਸਰ ਜੀ, ਸਰ ਜੀ, ਵੀਡੀਓ ਦੇ ਵਿੱਚ ਉਹ ਬੰਦਾ ਮਗਰ ਪੁਲਿਸ ਦੇ ਬੈਕ ਸਾਈਡ ਤੇ ਖੜ ਕੇ ਫਾਇਰ ਕਰਦਾ ਜਾਂਦਾ ਰਿਵਾਲਵਰ ਦੇ ਨਾਲ, ਹਜੇ ਵੀ ਸਬੂਤਾਂ ਦੀ ਬਾਕੀ ਆ।
ਜਿਹੜੇ ਕਿੰਨੇ ਹੈਗੇ ਉਹਦੇ 'ਚ?
ਵੀ ਜਦੋਂ ਉਹਨਾਂ ਤੇ FIR ਹੋ ਗਈ, ਹੁਣ ਉਹਨਾਂ ਦੀ ਅਰੈਸਟ ਤਾਂ ਜ਼ਰੂਰੀ ਹੈ ਨਾ।
ਕੋਸ਼ਿਸ਼ ਤਾਂ ਕਰ ਰਹੇ ਹਾਂ ਨਾ।
ਉਹ ਤੋਂ ਲੱਗ ਰਿਹਾ ਕਿ ਕੋਈ ਵੀ ਮਸਲੇ ਦਾ ਹੱਲ ਉਹ ਕਰਵਾਉਣ ਜੋਗੇ ਹੈ ਨਹੀਂਗੇ। ਜੇ ਉਹ ਕੁਝ ਕਰਵਾਉਣ ਜੋਗੇ ਹੁੰਦੇ ਤੇ ਉਹ ਗਮਦੂਰ ਸਿੰਘ ਦੇ ਘਰ ਦੇ ਅੱਗੇ ਗਏ ਆ, ਉਹਨਾਂ ਨੂੰ ਦਿਖਿਆ ਉੱਥੇ ਸਾਫ਼ ਤੌਰ ਤੇ ਕਿ ਜਿਹੜੀ ਗਮਦੂਰ ਸਿੰਘ ਹੋਰਾਂ ਨੇ ਖਾਲੀ ਨੱਪੀ ਹੋਈ ਆ, ਬੰਦ ਕੀਤੀ ਹੋਈ ਆ ਜਿਹੜੀ ਖਾਲੀ, ਕਿ ਜਿਹੜੀ ਸਰਪੰਚ ਹੋਰੀ ਉਸ ਦਿਨ ਮੀਡੀਆ ਨੂੰ ਦਿਖਾ ਰਹੇ ਸੀ, ਜਦੋਂ ਮੀਡੀਆ ਦੇ ਉਹ ਬੰਦੇ ਗਲ ਪਏ ਆ, ਮੀਡੀਆ ਦੇ ਕੈਮਰੇ ਤੋੜੇ ਆ, ਜਿੱਥੋਂ ਇਹ ਸਾਰਾ ਕਲੇਸ਼ ਸ਼ੁਰੂ ਹੁੰਦਾ। ਉਹੋ ਹੀ ਕਮਿਸ਼ਨ ਨੂੰ ਵੀ ਅੱਜ ਦਿਖਾਈ ਗਈ, ਉਹਨੂੰ ਡਾਇਰੈਕਟਰ ਨੂੰ ਵੀ, ਤੇ ਪਰ ਡਾਇਰੈਕਟਰ ਦੇ ਵਾਰ-ਵਾਰ ਲੋਕਾਂ ਦੇ ਦੱਸਣ ਦੇ ਬਾਵਜੂਦ ਵੀ ਸ਼ਾਇਦ ਉਹ ਗੱਲ ਜਿਹੜੀ ਉਹ ਖਾਨੇ 'ਚ ਨਹੀਂ ਪੈ ਰਹੀ ਸੀ। ਜਾਂ ਤਾਂ ਉਹਦੇ ਖਾਨੇ 'ਚ ਨਹੀਂ ਪੈ ਰਹੀ ਸੀ ਤੇ ਜਾਂ ਅਗਲਿਆਂ ਨੇ ਖਾਨਾ ਬੰਦ ਕਰਕੇ ਭੇਜਿਆ ਸੀ। ਗੱਲਾਂ ਦੋਨੋਂ ਹੀ ਨੇ। ਜਿਹੜੀ ਗੱਲ ਉਹ ਵਾਰ-ਵਾਰ ਕਹਿ ਰਹੇ ਸੀਗੇ ਕਿ ਤੁਸੀਂ ਭਾਈ ਰਾਜੀਨਾਮਾ ਕਰ ਲਓ, ਲੋਕਾਂ ਦਾ ਸਾਫ਼ ਹੀ ਉਹਨੂੰ ਕਹਿਣਾ ਇਹ ਸੀਗਾ ਕਿ ਬਹੁਤ ਸਾਰੇ ਪਿੰਡ ਦੇ ਉਹ ਲੋਕ ਸੀਗੇ ਜਿਹੜੇ ਉਸ ਦਿਨ ਖਾਲੀ ਦਿਖਾਉਣ ਵਾਸਤੇ ਵੀ ਨਹੀਂ ਗਏ ਸੀ ਮੀਡੀਆ ਨੂੰ, ਜਿਨ੍ਹਾਂ ਨੂੰ ਘਰੇ ਬੈਠਿਆਂ ਨੂੰ ਅੰਨ੍ਹਾ ਤਸ਼ੱਦਦ ਉਹਨਾਂ ਤੇ ਹੋਇਆ, ਉਹਨਾਂ ਤੇ ਲਾਠੀ ਚਾਰਜ ਹੋਇਆ, ਉਹਨਾਂ ਨੂੰ ਕੁੱਟ ਕੇ ਗੱਡੀਆਂ 'ਚ ਚੜ੍ਹਾ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ, ਥਾਣਿਆਂ 'ਚ ਜਾ ਕੇ ਉਹਨਾਂ ਦੀ ਜਿਹੜੀ ਕੁੱਟਮਾਰ ਕੀਤੀ ਗਈ, ਉੱਥੇ ਛੋਟੇ-ਛੋਟੇ ਬੱਚਿਆਂ ਤੋਂ ਬਜ਼ੁਰਗਾਂ ਦੇ ਥੱਪੜ ਮਰਵਾਏ ਗਏ। ਜਿਹੜੇ ਲੋਕਾਂ ਨੇ ਉਹ ਜਿਹੜਾ ਤਸ਼ੱਦਦ ਸਹਿਆ, ਉਹਨਾਂ ਨੂੰ ਜੇ ਅੱਜ ਬਿਨਾਂ ਗਮਦੂਰ ਹੋਣਾਂ ਨੂੰ ਜੇਲ੍ਹ ਭੇਜਿਆ ਕੋਈ ਰਾਜੀਨਾਮੇ ਦੀ ਗੱਲ ਹੁੰਦੀ ਆ, ਤੇ ਜਿਹੜਾ ਉਹਨਾਂ ਨਾਲ ਇੱਕ ਧੱਕਾ ਜਿਹੜਾ ਹੋਰ ਹੋ ਜਾਣਾ।
ਨਾਲ ਹੀ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਸਾਫ਼ ਤੌਰ ਤੇ ਕਿ ਕਮਿਸ਼ਨ ਨੂੰ ਦੇ ਜਿਹੜੇ ਆਏ ਸੀ ਡਾਇਰੈਕਟਰ, ਉਹਨਾਂ ਨੂੰ ਵਾਰ-ਵਾਰ ਇਹ ਕਿਹਾ ਗਿਆ ਕਿ ਜਿਹੜੀ ਉਹਨਾਂ ਨੇ ਖਾਲੀ ਨੱਪੀ ਆ, ਉਹਨੂੰ ਚਾਲੂ ਕਰਵਾਓ। ਜੇ ਤੁਹਾਡੇ 'ਚ ਕੋਈ ਪਾਵਰ ਹੈਗੀ ਆ ਭਾਈ, ਉਹਨੂੰ ਕਰਵਾ ਦਿਓ। ਫਿਰ ਲੋਕਾਂ ਨੂੰ ਵੀ ਪੁੱਛਣ ਦੀ ਲੋੜ ਨਹੀਂ, ਤੁਸੀਂ ਮੌਕਾ ਦੇਖ ਲਿਆ। ਉਹਨਾਂ ਅੱਗੇ ਇਹ ਵੀ ਮੰਗ ਰੱਖੀ ਲੋਕਾਂ ਨੇ ਕਿ ਜਿਹੜੇ ਗਮਦੂਰ ਹਰੀ ਆ, ਜਿਨ੍ਹਾਂ ਨੇ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ, ਆਪਦੇ 5-6 ਅਸਲੇ ਚਲਾਏ ਆ, ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਅਸਲੇ ਜਿਹੜੇ ਜ਼ਬਤ ਕੀਤੇ ਜਾਣ ਤੇ ਉਹਨਾਂ ਦੇ ਲਾਇਸੈਂਸ ਆ ਜਿਹੜੇ ਤੁਰੰਤ ਆ ਉਹ ਕੈਂਸਲ ਕੀਤੇ ਜਾਣੇ ਚਾਹੀਦੇ ਆ। ਚਲੋ, ਇਹ ਮੰਗ ਆ ਲੋਕਾਂ ਦੀ, ਲੋਕਾਂ ਨੇ ਮੰਗ ਆਪਦੀ ਰੱਖੀ ਆ, ਉਹ ਕਿੰਨਾ ਕੁ ਤੇ ਖਰੇ ਉਤਰਦੇ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਫ਼ ਹੋ ਜਾਣਾ। ਕਾਰਨ ਇਹ ਆ ਜੀ ਕਿ ਗਮਦੂਰ ਸਿੰਘ ਹੁਣਾਂ ਦੀ ਪਿੱਠ ਤੇ ਜਿਹੜਾ ਐਮਐਲਏ ਅਮੋਲਕ ਖੜਾ, ਐਮਐਲਏ ਅਮੋਲਕ ਦੀ ਸ਼ਹਿ ਦੇ ਉੱਪਰ ਹੀ ਜਿਹੜਾ ਪੁਲਿਸ ਦੇ ਚੱਲਦੀ ਆ, ਤਾਂ ਕਰਕੇ ਹੀ ਜਿਹੜਾ ਗਮਦੂਰ ਹੋਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਦੇਖੋ ਜੀ, ਜਿਹੜੀ ਬਣਦੀ ਨਾ ਬਣਦੀ ਵਾਲੀ ਗੱਲ ਆ, ਉਹ ਲੋਕਾਂ ਦੇ ਸਾਹਮਣੇ ਆ। ਸਾਰੇ ਜਿਹੜੇ ਇਹ ਟੈਂਡਰ ਪਾਏ ਹੋਏ ਨੇ, ਉਹਦੇ ਵਿੱਚ ਹਿੱਸੇ ਪੱਤੀ ਆ ਜਿਹੜੀ ਐਮਐਲਏ ਦੀ, ਐਮਐਲਏ ਦੇ ਘਰੇ ਮੋਟਾ ਪੈਸਾ ਜਾਂਦਾ ਗਮਦੂਰ ਕਿਆਂ ਤੋਂ, ਇਸੇ ਕਰਕੇ ਐਮਐਲਏ ਜਿਹੜਾ ਇਹਨਾਂ ਦੀ ਪਿੱਠ ਤੇ ਖੜਾ ਤੇ ਲੋਕਾਂ ਦੀ ਜਿਹੜੀ ਕੁੱਟਮਾਰ ਹੋਈ ਆ, ਉਹ ਐਮਐਲਏ ਦੇ ਇਸ਼ਾਰੇ ਤੇ ਹੋਈ ਆ। ਅਸੀਂ ਦੱਸਣਾ ਚਾਹੁੰਦੇ ਭਗਵੰਤ ਮਾਨ ਨੂੰ ਕਿ ਤੇਰੇ ਜਿਹੜੇ ਇਹ ਪਾਲੇ ਹੋਏ ਗੁੰਡੇ ਹੀ ਕਵਾਂਗੇ, ਇਹ ਐਮਐਲਏ ਵੀ ਨਹੀਂ ਕਵਾਂਗੇ, ਕਿ ਇਹਨਾਂ ਨੂੰ ਲਗਾਮ ਦੇ। ਇਹ ਆਮ ਲੋਕਾਂ ਦੇ ਉੱਪਰ ਜਿਹੜਾ ਤਸ਼ੱਦਦ ਢਾ ਰਹੇ ਆ। ਜਿਹੜੀਆਂ ਗੱਲਾਂ ਤੁਸੀਂ ਕਰਦੇ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕਿਸੇ ਤੇ ਕੋਈ ਪਰਚਾ ਨਹੀਂ ਹੋਊਗਾ, ਜਿਹੜੀਆਂ ਤੁਸੀਂ ਗੱਲਾਂ ਕਰਦੇ ਹੁੰਦੇ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਅੱਜ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਅਸੀਂ ਮਘਣ ਨਹੀਂ ਦੇਣਾ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਭਗਵੰਤ ਮਾਨ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਪੈਦਾ ਕਰ ਰਿਹਾ ਤੇ ਉਹਦੇ ਜਿਹੜੇ 92 ਦੇ 92 ਇਹ ਗੁੰਡੇ ਹੀ ਕਹੂੰਗਾ ਮੈਂ ਤਾਂ, ਉਹ ਸਾਰੇ ਰਲ ਮਿਲ ਕੇ ਜਿਹੜੇ ਪੰਜਾਬ ਦੇ ਹਾਲਾਤ ਜਿਹੜੇ ਉਹ ਖਰਾਬ ਕਰਨ ਲੱਗੇ ਹੋਏ।